ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ, ਜਾਂ ਫਿਰ ਬਿਜਲੀ ਦੇ ਰੂਪ 'ਚ, ਜਾਂ ਫਿਰ ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ ਚਾਲੀ ਚਾਲੀ ਸਾਲਾਂ ਬਾਅਦ। ਅੱਜ ਮੈਨੂੰ ਚੌਦਾਂ ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ, ਪਾਣੀ ਆ ਗਿਆ, ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ। ਨਹੀਂ ਤਾਂ ਕਰੀ ਜਾਂਦੇ ਆਪਾਂ ਤਾਂ ਮਾਰੂਥਲ ਵੱਲ ਨੂੰ ਚੱਲੇ ਹੋਏ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਸਾਹਿਬ ਦੇ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ ਥੋੜੇ ਬਹੁਤ। ਚਾਹੇ ਉਹ ਮਜ਼ਦੂਰ ਗਰੀਬ, ਉਹਨਾਂ ਦੀ ਦਿਹਾੜੀ ਜਾਂ ਉਹਨਾਂ ਨੂੰ ਕੰਮ ਮਿਲੇ, ਚਾਹੇ ਉਹ ਕੰਮ ਹੋਵੇ, ਚਾਹੇ ਉਹ ਮੁਲਾਜ਼ਮਾਂ ਨੂੰ ਵਧੀਆ ਤਨਖਾਹਾਂ ਤੇ ਟੀਚਰਾਂ ਨੂੰ ਵਧੀਆ ਪੜ੍ਹਾਉਣ ਦਾ ਮਾਹੌਲ ਮਿਲੇ, ਨਵੀਆਂ ਨੌਕਰੀਆਂ ਕੱਢੀਏ, ਫੈਕਟਰੀਆਂ ਆਉਣ, ਉਹਦੇ 'ਚ ਸਾਡੇ ਧੀਆਂ ਪੁੱਤ ਕੰਮ ਕਰਨ, ਵੱਡੇ ਵੱਡੇ ਅਹੁਦਿਆਂ ਤੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬੈਠਣ। ਇਸ ਇਹ ਕੋਸ਼ਿਸ਼ ਹੈ। ਔਰ ਦੋ ਸਵਾ ਦੋ ਸਾਲ 'ਚ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਵੀ ਪਿਆ, ਕਿਉਂਕਿ ਸੱਤਰ ਪਝੱਤਰ ਸਾਲ ਪੁਰਾਣਾ ਤਾਣਾ ਉਲਝਿਆ ਹੋਇਆ, ਥੋੜ੍ਹਾ ਜਿਹਾ ਠੀਕ ਕਰਨ ਨੂੰ ਟਾਈਮ ਤਾਂ ਲੱਗ ਜੂਗਾ, ਪਰ ਸਾਡੀ ਨੀਅਤ ਹੈ, ਮੇਰੀ ਨੀਅਤ ਤੇ ਸ਼ੱਕ ਨਾ ਕਰਿਓ, ਨੀਅਤ ਜਮਾਂ ਸੱਚੀ ਹੈ। ਕਈ ਵਾਰੀ ਕੋਈ ਆਰਡਰ ਹੋਣ ਨੂੰ ਟਾਈਮ ਲੱਗ ਜਾਂਦਾ, ਸਰਕਾਰੀ ਕੰਮ ਹੈ, ਫਾਈਲਾਂ ਰੁਕ ਜਾਂਦੀਆਂ, ਅਫਸਰ ਜਿਹੜੇ ਨੇ ਉਹਨਾਂ ਨੂੰ ਹਜੇ ਠੀਕ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਪੁਰਾਣੇ ਹੀ ਬੈਠੇ ਸੀ, ਉਹੀ ਉਹ ਮੈਂ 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 ਨਾ ਮਾਨੂ, ਮੈਂ ਨਾ ਮਾਨੂ, ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਹੋਇਆ ਕਿ ਇੰਨਾ ਕੁਝ ਮਿਲਣ ਲੱਗ ਗਿਆ। ਅਗਲੇ ਦੋ ਸਾਲ ਦੇਖਿਓ ਹੁਣ ਤੁਸੀਂ, ਕਿਉਂਕਿ ਮੈਂ ਨਾ ਤਾਂ ਘਰੇ ਲੈ ਕੇ ਜਾਣੇ ਨੇ ਪੈਸੇ, ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ ਦਸ ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤਾਂ ਹੀ ਤਾਂ ਡਰਦੇ ਨੇ, ਤਾਂ ਹੀ ਤਾਂ ਹਰ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਹ ਡਰਦਾ ਹੈ ਨਹੀਂ, ਇਹ ਤੇ ਨਾ ਕੋਈ ਸਾਤੋਂ ਕੋਈ ਕੇਸ ਕੂਸ ਬਣਨਾ, ਇਹ ਆਮ ਘਰਾਂ ਦਾ ਮੁੰਡਾ ਹੈ, ਇਹ ਕਿਉਂ ਬਣ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਬਸ ਆਹੀ ਪੰਗਾ ਇਹਨਾਂ ਨੂੰ। ਤੜਕੇ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ, ਦੱਸੋ ਕੱਢ ਲਓ, ਮੈਂ ਕਿਹਾ ਜਿੰਨਾ ਚਿਰ ਲੋਕ ਮਿਲਣ ਵਾਲੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੱਢੀ ਜਾਓ। ਉਹੀ ਆਪਦੇ ਵੱਲੋਂ ਹੀ ਬਣੇ ਬੈਠੇ ਨੇ, ਬਸ ਜੀ ਹੁਣ ਬਸ ਭਗਵੰਤ ਮਾਨ ਨੇ ਤਾਂ ਹੁਣ ਸਰਕਾਰ ਨੇ ਟੁੱਟ ਜਾਣਾ ਤੇ ਬਸ ਅਸੀਂ ਬਣ ਜਾਣਾ। ਸ਼ੇਖ ਚਿੱਲੀ ਵਾਲੀ ਜਿਹੜੀ ਕਹਾਣੀ ਜੀ ਨਹੀਂ ਪੜ੍ਹਦੇ ਹੁੰਦੇ ਸੀ, ਆਂਡਿਆਂ ਦੀ ਟੋਕਰੀ ਵਾਲੀ, ਉਹ ਹੈ। ਐਂ ਕਿਵੇਂ ਟੁੱਟ ਜੂ ਸਰਕਾਰ ਬਈ, ਲੋਕਾਂ ਨੇ ਬਣਾਈ ਹੈ ਬਈ, ਬਾਨਵੇਂ ਐਮ ਐਲ ਏ ਨੇ, ਲੋਕਾਂ ਨੇ ਸਰਕਾਰ ਬਣਾਈ, ਆਪਦੀ ਸਰਕਾਰ ਹੈ, ਲੋਕਾਂ ਦੀ ਆਪਦੀ ਹੈ। ਪਹਿਲੀ ਵਾਰ ਤਾਂ ਮੁੱਖ ਮੰਤਰੀ ਨੂੰ ਐਂ ਹੱਥ ਦੇ ਕੇ ਖੜਾ ਲੈਂਦੇ ਨੇ ਸੜਕ ਤੇ।